ਦਾ ਗਵੱਈਆ ਸੀ, ਸਾਹ ਵੀ ਸੰਗੀਤ ਨਾਲ ਚੱਲਦੇ ਸੀ, ਪਰ ਸੰਤਾਲੀ ਦੀ ਵੰਡ ਵੇਲੇ ਉਹਦਾ ਘਰ ਸਰਹੱਦ ਤੋਂ ਪਾਰ ਪਾਕਿਸਤਾਨ ਵਿੱਚ ਰਹਿ ਗਿਆ ਤੇ ਖੇਤ ਹਿੰਦੁਸਤਾਨ ਵਿੱਚ। ਸਾਰਾ ਪਰਿਵਾਰ ਵੱਢ ਟੁੱਕ ਵਿੱਚ ਮਾਰਿਆ ਗਿਆ। ਸੰਗੀਤ ਮਾਤਮ ਵਿੱਚ ਬਦਲ ਗਿਆ। ਉਸਨੇ ਗਾਉਣਾ ਤੇ ਸੰਗੀਤ ਸੁਣਨਾ ਛੱਡ ਦਿੱਤਾ। ਖੇਤਾਂ ਵਿੱਚ ਕਮਰਾ ਪਾ ਕੇ ਰਹਿਣ ਲੱਗਾ ਤਾਂ ਕਿ ਗੀਤ ਦੇ ਬੋਲ ਅਤੇ ਸੰਗੀਤ ਉਹਦੇ ਕੰਨਾਂ 'ਚ ਨਾ ਪਵੇ। ਉਮਰ ਦੇ ਆਖਰੀ ਪੜਾਅ ਤੇ ਉਹ ਇਹੋ ਸੋਚਦਾ ਸੋਚਦਾ ਕੰਡਿਆਲੀ ਤਾਰ ਦੇ ਜਮਾਂ ਕੋਲ ਆ ਜਾਂਦਾ ਕਿ ਇੱਕ ਨਾ ਇੱਕ ਦਿਨ ਅਸੀਂ ਜ਼ਰੂਰ ਅਸੀਂ ਜ਼ਰੂਰ ਇੱਕ ਹੋਵਾਂਗੇ। ਅੱਜ ਪਾਕਿਸਤਾਨੀ ਸਿਪਾਹੀ ਉਸ ਨੂੰ ਤਾਕੀਦ ਕਰਦੇ ਬੋਲੇ, ਬਾਬਾ ਹੁਣ ਸਰਹੱਦ ਤੋਂ ਦੂਰ ਰਹੀਂ, ਨਵਾਂ ਅਫਸਰ ਆਇਆ, ਬਾਹਲਾ ਵਤਨ ਪ੍ਰਸਤ ਆ, ਕੱਬਾ ਵੀ ਆ, ਐਵੇਂ ਐਵੇਂ ਨਾ ਜਾਨ ਗਵਾ ਲਈਂ। ਪੂਰਬ ਤੋਂ ਚੜ੍ਹਿਆ ਸੂਰਜ ਅੱਜ ਪਹਿਲੀ ਵਾਰ ਆਪਣਾ ਲੱਗਿਆ। ਪਹਿਲੀ ਵਾਰ ਹਵਾ ਵਿੱਚ ਬਰੂਦ ਦੀ ਗੰਧ ਨਹੀਂ, ਸਗੋਂ ਫੁੱਲਾਂ ਦੀ ਸੁਗੰਧ ਸੀ। ਪਾਕਿਸਤਾਨੀ ਸਿਪਾਹੀ ਲੋੜ ਨਾਲੋਂ ਵੱਧ ਮੁਸਤੈਦ ਸੀ। ਨਵੇਂ ਅਫਸਰ ਦੀ ਜੀਪ ਕੰਡਿਆਲੀ ਤਾਰ ਤੋਂ ਪਾਰ ਆ ਕੇ ਰੁਕ ਗਈ ਸੀ। ਉਹਦੇ ਕੰਨਾਂ ਵਿੱਚ ਗੀਤ ਦੇ ਬੋਲ ਪਏ। ਉਮਰ ਦੇ ਆਖਰੀ ਪੜਾਅ ਨੂੰ ਪਿੱਛੇ ਸੁੱਟ ਜਵਾਨੀ ਪਹਿਰੇ ਪਹੁੰਚ ਗਿਆ। ਆਲਮ ਲੋਹਾਰ ਦਾ ਗੀਤ ਬੋਲ ਮਿੱਟੀ ਦੇ ਬਾਵਿਆ ਸੁਣਦਾ ਸੁਣਦਾ ਉਹ ਤੇਜ਼ੀ ਨਾਲ ਪਾਕਿਸਤਾਨੀ ਸਰਹੱਦ ਵੱਲ ਨੂੰ ਹੋ ਤੁਰਿਆ। ਪਾਕਿਸਤਾਨੀ ਸਿਪਾਹੀ ਉਸ ਨੂੰ ਆਵਾਜ਼ਾਂ ਦੇ ਰਹੇ ਸੀ, ਰੁਕਣ ਲਈ ਤੇ ਵਾਪਸ ਜਾਣ ਦੀ ਇਸ਼ਾਰੇ ਕਰ ਰਹੇ ਸੀ। ਉਹ ਸਾਰੇ ਵੱਡੇ ਅਫਸਰ ਉਹ ਸਾਰੇ ਵੱਡੇ ਅਫਸਰ ਦੇ ਆਰਡਰ ਦੀ ਉਡੀਕ ਵਿੱਚ ਸੀ, ਪਰ ਵੱਡਾ ਅਫਸਰ ਚੁੱਪ ਸੀ। ਉਹ ਸ਼ੋਰ ਤੋਂ ਬੇਖੌਫ ਸੰਗੀਤ ਦਾ ਬੰਨਿਆ ਸਰਹੱਦ ਪਾਰ ਕਰ ਆਇਆ। ਜੀਪ ਵਿੱਚ ਗੀਤ ਵੱਜ ਰਿਹਾ ਸੀ। ਉਹ ਹੱਥਾਂ ਵਿੱਚ ਮਿੱਟੀ ਨੂੰ ਚੁੰਮਦਾ ਹੋਇਆ ਉੱਚੀ ਉੱਚੀ ਗੀਤ ਦੇ ਨਾਲ ਨਾਲ ਗਾਉਣ ਲੱਗਾ। ਗਲ ਵਿੱਚ ਮੇਰੇ ਢੋਲਣਾ, ਮੈਨੂੰ ਮਾਫ ਕਰੀਂ ਮੰਦਾ ਬੋਲਣਾ, ਮੈਨੂੰ ਸ਼ਕਲ ਵਿਖਾ ਜਾ। ਉਹਨੂੰ ਪਾਗਲਾਂ ਵਾਂਗ ਨੱਚਦੇ ਗਾਉਂਦੇ ਦੇਖ ਸਿਪਾਹੀਆਂ ਦੇ ਨਾਲ ਨਾਲ ਵੱਡੇ ਅਫਸਰ ਦੀਆਂ ਅੱਖਾਂ ਵੀ ਨਮੀ ਨਾਲ ਭਿੱਜ ਗਈਆਂ। ਸ਼ੋਰ ਤੇ ਸੰਗੀਤ ਜਾਨ ਹੈ ਕਿ ਨਾ।